ਮੇਰਾ ਨਾਮ ਗੁਰਨਾਮ ਸਿੰਘ ਹੈ ਜੀ।
ਇਹ ਦੁਕਾਨ ਕਿੱਥੇ ਰਹਿ ਗਈ, ਕੀ ਨਾਮ ਹੈ ਦੁਕਾਨ ਦਾ ਜੀ?
ਦੁਕਾਨ ਜਿਹੜਾ ਇਹ ਸੈਂਟਰ ਹੈ ਜੀ ਮਾਂ ਸਰਸਵਤੀ ਦੇ ਨਾਂ ਤੇ, ਤੇ ਇਹ ਗੁੱਗਾ ਮੇੜੀ ਚੌਕ 'ਚ ਪੈਂਦਾ ਹੈਗਾ ਜੀ। ਤੇ ਸਵੇਰੇ ਜਦੋਂ ਇਹ ਖੋਲ੍ਹਿਆ ਗਿਆ ਤੇ ਦੇਖਿਆ, ਜਿਵੇਂ ਸ਼ਟਰ ਖੋਲ੍ਹਿਆ ਤੇ ਸਾਹਮਣੇ ਮੋਰਾ ਦੇਖਿਆ ਜੀ, ਤੇ ਮਤਲਬ ਉਹਦੀ ਸਾਡੇ ਮਤਲਬ ਪਸੀਨੇ ਆਉਣ ਲੱਗੇ ਵੀ ਕੁਛ ਨਾ ਕੁਛ ਵਾਰਦਾਤ ਹੋ ਗਈ। ਜਦੋਂ ਅੰਦਰ ਆ ਕੇ ਦੇਖਿਆ ਜੀ, 10 ਲੈਪਟਾਪ ਜਿਹੜੇ ਆ ਉਹ ਗਾਇਬ ਸੀਗੇ ਜੀ, ਤੇ ਬਹੁਤ ਵੱਡਾ ਨੁਕਸਾਨ ਹੋ ਗਿਆ ਜੀ ਸਾਡਾ। ਤੇ ਬੱਚੇ ਵਿਚਾਰੇ ਮੁੜ ਮੁੜ ਕੇ ਗਏ ਆ ਅੱਜ, ਤੇ ਉਮੀਦ ਨਹੀਂ ਸੀ ਵੀ ਇੱਦਾਂ ਦਾ ਕੁਝ ਹੋ ਸਕਦਾ ਹੈ, ਨਾ ਹੀ ਇਹਦੇ ਕਦੇ ਸੋਚਿਆ ਵੀ ਮਤਲਬ ਇੱਦਾਂ ਦਾ ਕੁਝ ਹੋ ਸਕਦਾ। ਤਾਂ ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਵੀ ਭਾਈ ਇਹਨਾਂ ਚੋਰਾਂ ਚਾਰਾਂ 'ਤੇ ਥੋੜ੍ਹਾ ਜਿਹਾ ਲਗਾਮ ਲਗਾਈ ਜਾਵੇ, ਤਾਂ ਕਿ ਆਮ ਜਨਤਾ ਥੋੜ੍ਹੀ ਹੈ ਉਹਨਾਂ ਲਈ ਰਹਿਣਾ ਵੀ ਸੌਖਾ ਹੋਵੇ।
ਸਾਡੇ ਵੀ ਬਰਾਮਦ ਕਰਕੇ ਦਿੱਤੇ ਜਾਣ।
ਤੇ ਸਾਡੇ ਵੀ ਜਿਹੜੀ ਹੈ ਮਤਲਬ ਆਹ ਜੇ ਲੈਪਟਾਪ ਜੇ ਇਹਨਾਂ ਦੇ ਮਿਹਨਤ ਸਦਕਾ ਮਿਲ ਜਾਂਦੇ ਆ ਜੀ ਤਾਂ ਮਿਹਰਬਾਨੀ ਹੋਊਗੀ, ਕਿਉਂਕਿ ਮੈਨੂੰ ਲੱਗਦਾ ਤਾਂ ਹੈ ਨਹੀਂ, ਕਿਉਂਕਿ ਚੋਰਾਂ ਦੇ ਕੰਮ ਜਿਹੜੇ ਹੁੰਦੇ ਹੈਗੇ, ਅੱਜ ਤੱਕ ਤਾਂ ਮੈਂ ਦੇਖਿਆ ਨਹੀਂ ਜੀ ਕਿ ਮਤਲਬ ਵਾਪਸ ਕੋਈ ਚੀਜ਼ ਮਿਲਦੀ ਹੈ ਕਿਸੇ ਨੂੰ। ਤਾਂ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਸਾਡਾ ਕੋਈ ਹੱਲ ਕੀਤਾ ਜਾਵੇ ਜੇ ਕੁਛ ਹੁੰਦਾ।
ਕਿੰਨਾ ਕੁ ਨੁਕਸਾਨ ਹੋ ਗਿਆ ਵੀਰ ਜੀ?
ਨੁਕਸਾਨ ਤਾਂ ਵੀਰ ਜੀ ਇੱਕ ਲੈਪਟਾਪ 25,000 ਤੋਂ 30,000 ਦੇ ਵਿੱਚ ਹੈ, 2.5-3 ਲੱਖ ਦਾ ਆਪਾਂ ਕਹਿ ਸਕਦੇ ਹਾਂ ਵੀ ਨੁਕਸਾਨ ਹੋਇਆ ਜੀ ਇੱਥੇ।
ਤੇ ਕਿੰਨੇ ਲੈਪਟਾਪ ਲੈ ਗਏ ਜੀ?
10 ਲੈਪਟਾਪ ਲੈ ਗਏ।
ਤੇ ਤੁਹਾਨੂੰ ਕੋਈ ਇਹ ਲੱਗਦਾ ਸ਼ੱਕ ਸ਼ੁੱਕ ਕਿਸੇ ਤੇ ਜਾਂ ਫਿਰ ਕੋਈ?
ਨਹੀਂ ਜੀ, ਇੱਦਾਂ ਤਾਂ ਨਹੀਂ, ਸਾਡੇ ਕੋਲ ਤਾਂ ਬੱਚੇ ਆਉਂਦੇ ਜੀ ਪੜ੍ਹਨ ਲਈ, ਕਈ ਵਾਰ ਮੁੰਡੇ ਖੁੰਡੇ ਇੱਦਾਂ ਦੇ ਵੀ ਆ ਜਾਂਦੇ ਜਿਹੜੇ ਨਸ਼ੇ ਪੱਤੇ ਕਰਦੇ ਆ ਜੀ, ਤੇ ਮਤਲਬ ਇਹ ਨਹੀਂ ਪਤਾ ਵੀ ਕੌਣ ਆਇਆ ਕੌਣ ਨਹੀਂ ਆਇਆ, ਕਿਉਂਕਿ ਆਮ ਜਨਤਾ ਸਾਡੇ ਕੋਲ ਸਟੂਡੈਂਟ ਕੰਪਿਊਟਰ ਸਿੱਖਣ ਲਈ ਆਉਂਦੀ ਹੈ ਤੇ ਇਸ ਕਰਕੇ ਕੋਈ ਇੱਦਾਂ ਦਾ ਅਸੀਂ ਕਹਿ ਨਹੀਂ ਸਕਦੇ ਜੀ ਕਿਹਦਾ ਕੰਮ ਹੋ ਸਕਦਾ ਹੈ।
ਤੇ ਮੌਕੇ ਤੇ ਕੋਈ ਪੁਲਿਸ ਅਧਿਕਾਰੀ?
ਹਾਂਜੀ, ਸੁਬਾਹ ਅਸੀਂ ਕੰਪਲੇਂਟ ਲਿਖਾਈ, ਦਰਖਾਸਤ ਦਿੱਤੀ ਹੈ ਜੀ, ਮੌਕੇ 'ਤੇ ਆਈ ਵੀ ਹੈ ਔਰ ਦੇਖ ਕੇ ਉਹ ਆਪਦੀ ਕਾਰਵਾਈ ਪਾ ਕੇ ਗਈ, ਫੋਟੋ ਫੋਟੋ ਖਿੱਚ ਕੇ ਲੈ ਕੇ ਗਏ, ਵੀਡੀਓ ਬਣਾ ਕੇ ਗਏ ਹੈ। ਤੇ ਬਾਕੀ ਦੇਖੋ ਜੀ ਅੱਗੇ ਕੀ ਕਾਰਵਾਈ ਹੁੰਦੀ ਹੈ।
ਕੀ ਕਹਿ ਕੇ ਗਏ, ਕੁਛ ਦੱਸ ਕੇ ਗਏ ਇਸ ਬਾਰੇ, ਕੋਈ ਜਾਣਕਾਰੀ ਦੇ ਕੇ ਗਏ ਤੁਹਾਨੂੰ ਜੀ?
ਬਸ ਉਹਨਾਂ ਨੇ ਕਿਹਾ, ਕਹਿੰਦੇ ਕਰਦੇ ਆ ਪੁੱਛ ਗਿੱਛ ਕਰਦੇ ਆਂਗੇ। ਸੁਬਾਹ ਗਏ ਵੀ ਸੀਗੇ ਇੱਕ ਦੋ ਘਰਾਂ 'ਚ, ਅਸੀਂ ਵੀ ਨਾਲ ਹੀ ਗਏ ਸੀਗੇ, ਤੇ ਜਿੱਥੇ ਉਹਨਾਂ ਨੂੰ ਸ਼ੱਕ ਲੱਗਿਆ ਜਾਂ ਮਤਲਬ ਸਾਨੂੰ ਵੀ ਸੀਗਾ ਵੀ ਇੱਧਰ ਕੋਈ ਹੋ ਸਕਦਾ ਹੈਗਾ, ਪਰ ਇਹੋ ਜਿਹੀ ਤਾਂ ਕੋਈ ਗੱਲ ਲੱਗੀ ਨਹੀਂ ਜੀ ਉੱਥੇ। ਬਾਕੀ ਹੁਣ ਦੇਖੋ ਜੀ ਅੱਗੇ ਕੀ ਕਾਰਵਾਈ ਹੁੰਦੀ ਹੈ।
ਇਹ ਭਾਜੀ ਜਿੱਧਰੋਂ ਆਏ ਸੀ ਉਧਰੋਂ ਹੀ ਨਿਕਲੇ ਕਿ ਕੋਈ ਮੇਨ ਗੇਟ ਚੋਂ ਨਿਕਲੇ ਜੀ?
ਨਹੀਂ ਜੀ, ਇਹ ਤਾਂ ਬੰਦ ਪਿਆ ਸੀ ਸ਼ਟਰ ਤਾਂ ਜੀ, ਪਿੱਛੋਂ ਕੱਢ ਕੇ ਲੈ ਗਿਆ। ਸੁਰਾਗ ਜਿਹੜਾ ਤੁਸੀਂ ਦੇਖਿਆ ਨਾ ਜੀ, ਇਹਦੇ 'ਚੋਂ ਇੱਕ ਕੱਢ ਕੇ ਲੈ ਗਏ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਬਸ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ ਕਿ ਮਤਲਬ ਜੇ ਸਾਡਾ ਕੋਈ ਨੁਕਸਾਨ ਰਿਕਵਰੀ ਹੋ ਸਕਦੀ ਹੈ ਜੀ ਤਾਂ ਮਿਹਰਬਾਨੀ ਹੋਊਗੀ, ਤੇ ਬਹੁਤ ਵੱਡਾ ਨੁਕਸਾਨ ਹੋਇਆ ਜੀ ਸਾਡਾ।
ਤੇ ਤੁਹਾਡਾ ਕੰਮ ਕਾਰ ਉਹਨਾਂ 'ਚ ਠੱਪ ਰਹੂਗਾ ਜੀ, ਬੱਚੇ ਆ ਉਹਨਾਂ ਦੇ?
ਕੰਮ ਜੀ ਉਹਨਾਂ ਚਿਰ ਤਾਂ ਬੰਦ ਹੀ ਰਹਿਣਾ ਜੀ ਸੈਂਟਰ, ਉਹਨਾਂ ਚਿਰ ਤਾਂ ਬੱਚੇ ਵੀ ਵਿਚਾਰੇ ਕੀ ਕਰਨਗੇ, ਆ ਕੇ ਬੈਠਣਗੇ, ਕੀ ਸਿੱਖਣਗੇ ਜੀ। ਤੇ ਪ੍ਰਸ਼ਾਸਨ ਤੋਂ ਇਹੀ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਜਿੰਨਾ ਕੁ ਕਰ ਸਕਦੇ ਹੋ ਪਲੀਜ਼ ਕਰੋ ਇਸ ਨੂੰ, ਤਾਂ ਕਿ ਅੱਗੇ ਤੋਂ ਵੀ ਮਤਲਬ ਇਹਨਾਂ ਚੀਜ਼ਾਂ ਤੋਂ ਬਚੇ ਰਹੀਏ, ਨਹੀਂ ਤਾਂ ਹੌਸਲਾ ਨਹੀਂ ਪੈਣਾ ਜੀ ਹੁਣ ਤਾਂ ਕੰਮ ਕਰਨ ਦਾ ਉਰੇ, ਕਿਉਂਕਿ ਜੇ ਉਰੇ ਮਤਲਬ ਐਡਾ ਨੁਕਸਾਨ ਹੋਣ ਤੋਂ ਬਾਅਦ ਵੀ ਅਸੀਂ ਦੁਬਾਰਾ ਪੈਸੇ ਲਾ ਕੇ ਵੀ ਜੇ ਔਖੇ ਸੌਖੇ ਕਰਕੇ ਬੈਠਾਂਗੇ ਵੀ ਤਾਂ ਫਿਰ ਉਹਦੀ ਵੀ ਕੋਈ ਸਿਕਿਉਰਿਟੀ ਨਹੀਂ ਹੈ।